ਕਿਵੇਂ ਦੋਸਤੋ, ਸਤਿ ਸ੍ਰੀ ਅਕਾਲ। ਉਮੀਦ ਹੈ ਸਾਰੇ ਠੀਕ ਹੋਵੋਗੇ। ਸੋ ਪੰਜਾਬ ਨੂੰ ਹਰਾ ਭਰਾ ਬਣਾਉਣ ਵਾਲੇ ਸਾਥੀਆਂ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਸੋ ਆਹ ਬੂਟੇ ਲਾਏ ਸੀ ਤਕਰੀਬਨ ਦੋ ਤਿੰਨ ਦਿਨ ਪਹਿਲਾਂ, ਆਹ ਦੇਖ ਸਕਦੇ ਹੋ। ਤੇ ਅੱਜ ਇਸ ਮੁਹਿੰਮ ਦੇ ਵਿੱਚ ਸਾਡਾ ਇੱਕ ਦੋਸਤ ਮਿੱਤਰ ਹੋਰ ਜੁੜਦਾ ਹੋਇਆ। ਇਹਨਾਂ ਨੇ ਆਹ ਦੋ ਬੂਟੇ ਲਾਏ ਨੇ ਉਰੇ। ਸੋ ਦੇਖੋ ਯਾਰ, ਜੇ ਇੱਕ ਇੱਕ ਬੰਦਾ ਦੋ ਦੋ ਬੂਟੇ ਲਾ ਦੇਵੇ ਹਨਾ, ਤਾਂ ਪੰਜਾਬ ਦੇ ਵਿੱਚ ਹਰੀ ਕ੍ਰਾਂਤੀ ਲਿਆਉਣਾ ਜਾਂ ਹਰਿਆਲੀ ਲਿਆਉਣਾ ਕੋਈ ਦੂਰ ਨਹੀਂ। ਸੋ ਬਾਈ ਨੇ, ਜੱਸੀ ਆ ਬੂਟੇ ਲਾ ਕੇ ਗਿਆ ਤੂੰ?
ਹਾਂ,
ਹੋਰ ਕਿੰਨੇ ਲਾਏ ਨੇ?
ਤਿੰਨ ਚਾਰ ਲਾ ਦੇ, ਚਾਰ ਪੰਜ
ਚਾਰ ਪੰਜ ਬੂਟੇ ਜਿਹੜੇ ਬਾਈ ਨੇ ਲਾਏ ਨੇ।
ਇਹਦਾ ਆਪਾਂ ਨੂੰ ਜਿਹੜੇ ਦੇ ਦੇ ਫੁੱਲਾਂ ਵਾਲੇ ਨੇ ਨਾ, ਫੁੱਲਾਂ ਵਾਲੇ ਨੇ, ਫੁੱਲਾਂ ਵਾਲੇ।
ਹੈਂ, ਫੁੱਲ ਵਾਲੇ ਨੇ
ਹਾਂ,
ਪੰਜਾਬ ਨੂੰ ਸੋਹਣਾ ਬਣਾਉਣ ਲਈ।
ਪੂਰਾ ਵਧੀਆ। ਉਹ ਧੁਰ ਤੱਕ ਫੁੱਲਾਂ ਫੁੱਲਾਂ ਵਾਲੇ ਲਾ ਦਾਂਗੇ ਵਧੀਆ।
ਤੋ ਦੇਖ ਲਓ।
ਮਾਂ ਸੋਹਣਾ ਲੱਗਦਾ ਯਾਰ, ਨਾਲੇ ਵਾਤਾਵਰਨ ਸੋਹਣਾ ਲੱਗਦਾ। ਇਹ ਪੀਲੇ ਪੀਲੇ ਫੁੱਲ ਲਾ ਦਿੰਦੇ ਇਹਨੂੰ।
ਅੱਛਾ
ਮੈਨੂੰ ਕਿਸੇ ਮਾਸਟਰ ਨੇ ਦੇ ਦਿੱਤੇ, ਕਹਿੰਦਾ ਯਾਰ ਆਹ ਕੰਮ ਕਰ ਅੱਜ। ਮਹਾ ਲਿਆ ਫੜਾ, ਚੱਲ ਲਾ ਦਿੰਦੇ ਆਗੇ।
ਅੱਛਾ। ਦੇਖੋ ਯਾਰ, ਪੰਜਾਬ ਸਰਕਾਰ ਦਾ ਵੀ ਅਸੀਂ ਧੰਨਵਾਦ ਕਰਦੇ ਹਾਂ, ਕਿਉਂਕਿ ਮਾਸਟਰ ਨੇ ਕਿਸੇ ਨੇ ਦਿੱਤੇ ਨੇ, ਕਿਉਂਕਿ ਉਹਨਾਂ ਲਵੇ ਸਕੂਲ ਚ ਆਏ ਵੇ ਹੋਣਗੇ ਹਨਾ।
ਹਾਂ,
ਤੇ ਕਿੰਨਾ ਸੋਹਣਾ ਕੰਮ ਆ ਬੂਟੇ ਲਾਉਣਾ ਹਨਾ, ਪੰਜਾਬ ਨੂੰ ਹਰਾ ਭਰਾ ਬਣਾਉਣਾ। ਸੋ ਇਸ ਵੀਰ ਨੇ ਅੱਜ ਚਾਰ ਤੋਂ ਪੰਜ ਬੂਟੇ ਜਿਹੜੇ ਲਾਏ ਨੇ, ਚਾਹੇ ਉਹ ਕਿਸੇ ਦੇ ਵੀ ਜ਼ਰੀਏ ਆਏ ਹੋਣ ਤੇ ਅਸ
ਜੇ ਇੱਕ ਬੰਦਾ ਕਹੇ ਚਾਰ ਚਾਰ ਪੰਜ ਪੰਜ ਬੂਟੇ ਲਾਵੇ ਤਾਂ ਦੇਸ਼ ਕਿਤੇ ਦੀ ਕਿਤੇ ਲੰਘ ਸਕਦਾ ਆਪਣਾ, ਵਾਤਾਵਰਨ ਸਾਫ਼ ਹੋ ਸਕਦਾ ਗਾ।
ਲਾਵੇ ਤਾਂ ਦੇਸ਼ ਕਿਤੇ ਦੀ ਕਿਤੇ ਲੰਘਾ।
ਜੇ ਇੱਕ ਇੱਕ ਬੰਦਾ ਚਾਰ ਚਾਰ ਪੰਜ ਪੰਜ ਬੂਟੇ ਲਾਵੇ, ਫਾਇਦਾ ਹੀ ਫਾਇਦਾ ਇਹਦਾ।
ਸੋ ਦੋਸਤੋ, ਜਿਹੜੀ ਗੱਲ ਅਸੀਂ ਤੁਹਾਨੂੰ ਦੋ ਮਿੰਟ ਪਹਿਲਾਂ ਕਹਿ ਰਹੇ ਸੀ, ਉਹੀ ਗੱਲ ਵੀਰ ਨੇ ਕਹੀ ਆ। ਜੇ ਇੱਕ ਇੱਕ ਬੰਦਾ ਦੋ ਦੋ ਚਾਰ ਚਾਰ ਬੂਟੇ ਲਾ ਦੇ, ਪੰਜਾਬ ਕਹਿ ਲਈਏ ਤੇ ਜਾਂ ਇੰਡੀਆ ਵੀ ਕਹਿ ਲਈਏ, ਤਾਂ ਉਹ ਦਿਨ ਦੂਰ ਨਹੀਂ ਜਦੋਂ ਹਰਾ ਭਰਾ, ਜਿਵੇਂ ਕਿ ਆਪਾਂ ਸਵਿਟਜ਼ਰਲੈਂਡ ਵਗੈਰਾ ਦੇਖਦੇ ਹਾਂ, ਜਿੱਥੇ ਹਰਿਆਲੀ ਹਰਿਆਲੀ ਆ, ਕੁਦਰਤ ਨੂੰ ਲੋਕ ਪਿਆਰ ਕਰਦੇ ਨੇ। ਸੋ ਆਪਣੇ ਦੇਸ਼ 'ਚ ਵੀ ਜੱਸੀ ਪੈਦਾ ਹੋ ਸਕਦਾ ਨਾ ਸਾਰਾ ਕੁਛ।
ਹਾਂ ਹਾਂ, ਇਹਦੇ ਨਾਲ ਦੇ ਬੂਟੇ ਲਿਆ ਕੇ ਜੇ ਆਪਾਂ ਮੁਲਵਾਲ ਗੁਰਦੁਆਰੇ ਤੱਕ ਲਾ ਦੀ, ਸੜਕ ਦੇ ਨਾਲ ਨਾਲ ਧੁਰ ਤੱਕ ਸੌ ਕੁ ਬੂਟਾ ਲਾ ਦਾਂਗੇ ਆਪਾਂ।
ਠੀਕ ਹੈ ਠੀਕ ਹੈ।
ਉਹ ਲਿਆ ਕੇ ਇਹਦੇ ਨਾਲ ਦੀ, ਨਾਲੇ ਤਾਂ ਗੁਰੂ ਘਰ ਆ ਕੇ ਇੱਧਰ ਫੁੱਲ ਸੋਹਣੇ ਲੱਗਣਗੇ ਪੀਲੇ ਪੀਲੇ।
ਇਹਦੇ ਨਾਲ ਦੇ ਫੁੱਲ ਸੋਹਣੇ ਲੱਗਣਗੇ,
ਇੱਕ ਪਾਸੇ ਪੀਲੇ ਲਾ ਦਾਂਗੇ, ਇੱਕ ਪਾਸੇ ਲਾਲ ਲਾ ਦਾਂਗੇ।
ਲਾ ਲਾ
ਘਰ ਸਾਰੇ ਖੇਤਾਂ ਵਾਲਿਆਂ ਨੂੰ ਕਹਿ ਦਾਂਗੇ ਆਪਾਂ ਵੀ ਭਾਈ ਇਹ ਬੂਟੇ ਪੱਟੇ ਹੋਣਾ, ਠੀਕ ਹੈ ਨਾ।
ਪੱਟੇ ਹੋਣਾ। ਸੋ ਦੇਖੋ ਬਾਈ ਦੀ ਸੋਚ ਨੂੰ
ਗੁਰਦੁਆਰਾ ਸਾਹਿਬ ਤੱਕ, ਹਾਂ, ਸੜਕ ਦੇ ਇੱਧਰਲੇ ਪਾਸੇ ਵੀ ਪੀਲੇ ਬੂਟੇ, ਦੂਸਰੇ ਪਾਸੇ ਲਾਲ, ਨਾਲ ਤਾਂ ਖੁਸ਼ਬੂ ਆਇਆ ਕਰੂ, ਨਾਲੇ ਸੋਹਣੇ ਲੱਗਿਆ ਕਰਨਗੇ।
ਤੁਰ ਤੱਕ ਲਾ ਦੇ ਸਾਰੇ। ਹਾਂ ਠੀਕ ਹੈ, ਨਾਲੇ ਸੋਹਣੇ ਲੱਗਣਗੇ।
ਹਾਂ, ਕੱਲ੍ਹ ਨੂੰ ਮੈਂ ਹਮੇਸ਼ਾ ਮੇਰਾ ਖਿਆਲ ਆ ਵੀ ਕੱਲ੍ਹ ਨੂੰ ਮੈਂ ਦੋ ਕੁ ਸੌ ਬੂਟਾ ਲਿਆ ਕੇ ਧੁਰ ਤੱਕ ਲੈ ਕੇ ਲਾਈਏ ਫੁੱਲਾਂ ਵਾਲੇ।
ਸੋ ਯਾਰ ਬਾਈ ਦੀ ਸੋਚ ਸੋਚ ਨੂੰ ਸਲਾਮ ਆ। ਤੇ ਬਾਈ ਨੇ ਕੱਲ੍ਹ ਨੂੰ ਦੋ ਸੌ ਬੂਟੇ ਦਾ ਜਿਹੜਾ ਹੈ ਨਾ, ਦੇਖ ਲਓ ਉਹ ਸੋਚ ਰਿਹਾ ਵੀ ਕੱਲ੍ਹ ਨੂੰ ਦੋ ਸੌ ਬੂਟਾ ਲਿਆ ਕੇ ਫੁੱਲਾਂ ਵਾਲਾ ਗੁਰੂ ਘਰ ਸ੍ਰੀ ਗੁਰੂ ਤੇਗ ਬਹਾਦਰ ਜੀ ਤੇ ਗੁਰੂ ਗੋਬਿੰਦ ਸਿੰਘ ਜੀ ਪਾਤਸ਼ਾਹੀ ਨੌਵੀਂ ਦਸਵੀਂ ਗੁਰਦੁਆਰਾ ਮੰਜੀ ਸਾਹਿਬ ਪਿੰਡ ਮੁਲੋਵਾਲ, ਜੋ ਕਿ ਸੜਕ ਦੇ ਉੱਪਰ ਸਥਿਤ ਹੈ ਗੁਰੂ ਘਰ, ਉੱਥੇ ਤੱਕ ਕਹਿੰਦਾ ਬੂਟੇ ਦੋ ਸੌ ਬੂਟੇ ਲਾਉਣੇ ਨੇਗੇ।
ਮੰਜੀ ਸਾਹਿਬ।
ਸੋ ਵਧੀਆ ਲੱਗਿਆ ਯਾਰ ਹਨਾ। ਤੇ ਤੁਸੀਂ ਬਾਈ ਦੀ ਸੋਚ ਬਾਰੇ ਕੀ ਕਹਿਣਾ ਚਾਹੋਗੇ, ਸਾਨੂੰ ਕਮੈਂਟਾਂ ਜ਼ਰੀਏ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਇੰਨਾ ਸ਼ੇਅਰ ਕਰ ਦਿਓ ਕਿ ਹਰ ਇੱਕ ਦੇ ਦਿਲ ਤੱਕ ਇਹ ਵੀਡੀਓ ਪਹੁੰਚੇ ਤੇ ਅਗਲਾ ਹਰੇਕ ਜਿਹੜਾ ਹੈਗਾ ਹਨਾ ਇਨਸਾਨ, ਉਹ ਦੋ ਦੋ ਚਾਰ ਚਾਰ ਬੂਟੇ ਜ਼ਰੂਰ ਲਾਵੇ। ਪੰਜਾਬ ਤੇ ਇੰਡੀਆ ਨੂੰ ਆਪਾਂ ਹਰਾ ਭਰਾ ਬਣਾਈਏ। ਆਜੋ ਰਲ ਮਿਲ ਕੇ ਯੋਗਦਾਨ ਪਾਈਏ। ਸੋ ਵੀਡੀਓ ਵਧੀਆ ਲੱਗੀ, ਕਮੈਂਟ ਜ਼ਰੂਰ ਕਰਿਓ, ਵੀਡੀਓ ਨੂੰ ਸ਼ੇਅਰ ਕਰਿਓ। ਐਦਾਂ ਦੀਆਂ ਹੋਰ ਵੀਡੀਓਜ਼ ਦੇਖਣ ਦੇ ਲਈ ਸਾਡੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਧੰਨਵਾਦ ਦੋਸਤੋ, thank you, thank you very much.